ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਅੱਜ ਹਲਕੇ ਦੇ ਪਿੰਡ ਭੱਠਲ ਭਾਈਕੇ, ਭੱਠਲ ਸਹਿਜਾ, ਝੰਡੇਰ ਮਹਾਂਪੁਰਖਾਂ ਸਮੇਤ ਵੱਖ-ਵੱਖ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ ਗਿਆ। ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਹਰ ਪਿੰਡ ਵਿੱਚ ਆਮ ਆਦਮੀ ਪਾਰਟੀ ਵੱਲੋਂ ਪਿਛਲੇ 2.5 ਸਾਲਾਂ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਬਾਰੇ ਜਾਣਕਾਰੀ ਦਿੱਤੀ ਅਤੇ ਪੰਜਾਬ ਸਰਕਾਰ ਦੇ ਪੰਜਾਬ ਪ੍ਰਤੀ ਵਿਜ਼ਨ ਤੋਂ ਜਾਣੂ ਕਰਵਾਇਆ। ਇਸ ਮੌਕੇ ਸੰਬੋਧਨ ਕਰਦਿਆਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਕੀਤੇ ਹਰ ਵਾਅਦੇ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਹੈ ਅਤੇ ਜੋ ਵਾਅਦੇ ਹਾਲੇ ਰਹਿ ਗਏ ਹਨ, ਉਹਨਾਂ ਨੂੰ ਵੀ ਜਲਦ ਪੂਰਾ ਕੀਤਾ ਜਾ ਰਿਹਾ ਹੈ। ਤਰਨ ਤਾਰਨ ਤੋਂ ਦੀ ਵਿਸ਼ੇਸ਼ ਰਿਪੋਰਟ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਜਨਤਾ ਦਾ?
ਪੂਰਾ ਵਧੀਆ ਹੁੰਗਾਰਾ ਵਾ ਹਲਕਾ ਖਡੂਰ ਸਾਹਿਬ ਦੇ ਵਿੱਚ ਤੇ ਵੱਡੀ ਲੀਡ ਦੇ ਨਾਲ ਆਪਾਂ ਜਿਹੜਾ ਹਲਕਾ ਖਡੂਰ ਸਾਹਿਬ ਚੋਂ ਜਿੱਤਾਂਗੇ।
ਇਸ ਵਕਤ ਆਮ ਆਦਮੀ ਪਾਰਟੀ ਨੂੰ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਨਾ ਪੈਂਦਾ ਕਿ ਜਿਹੜੇ ਵਾਅਦੇ ਕੀਤੇ ਗਏ ਪੂਰੇ ਕਰ ਚੁੱਕੇ ਸਾਰੇ?
ਕਈ ਕਰਤੇ ਆ, ਕਈ ਅਜੇ ਸਮਾਂ ਬੜਾ, ਪਿੱਛੇ ਵੀ ਬੜਾ ਸਮਾਂ ਪਿਆ ਤੇ ਕੁਝ ਵਾਅਦੇ ਹੈਗੇ ਵੀ ਆ ਪੂਰੇ ਕਰਨ ਵਾਲੇ, ਉਹ ਕਰਾਂਗੇ ਹੌਲੀ ਹੌਲੀ।
ਹੁਣ ਅਗਲਾ ਮੈਨੀਫੈਸਟੋ ਕੀ ਆਪਣਾ ਜਿੱਥੇ ਆਪਾਂ ਇਲੈਕਸ਼ਨ ਦੀ ਤਿਆਰੀ?
ਅਸੀਂ ਅਜੇ ਤੇ ਪਿਛਲੇ ਤੇ ਲੜਦੇ ਵੀ ਜੋ ਪਿਛਲਾ ਕੀਤਾ ਵਾ ਤੇ ਜੇ ਤੁਹਾਨੂੰ ਚੰਗਾ ਲੱਗਾ ਵਾ ਤੇ ਸਾਨੂੰ ਵੋਟ ਕਰੋ। ਤੇ ਲੋਕਾਂ ਨੂੰ 600 ਯੂਨਿਟ ਬਿਜਲੀ ਫ੍ਰੀ ਕਿਹਾ ਸੀ, ਕੀਤੀ ਆ। ਲੋਕਾਂ ਨੂੰ ਕਿਹਾ ਸੀ ਤੁਹਾਡੇ ਵਿੱਚ ਰਵਾਂਗੇ, ਤੁਹਾਡੀ ਗੱਲ ਸੁਣਾਂਗੇ, ਉਹ ਰਹੇ ਆ। ਲੋਕਾਂ ਨੂੰ ਕਿਹਾ ਸੀ ਆਪਣੇ ਦਫ਼ਤਰ 'ਚ ਹਾਜ਼ਰ ਰਵਾਂਗੇ, ਹਾਜ਼ਰ ਰਹੇ ਆ। ਸੋ ਉਹਦੇ ਬਿਹਾਫ ਤੇ ਜਿਹੜੀ ਹੁਣ ਵੋਟ ਆ ਉਹ ਲੈ ਰਹੇ ਆ ਤੇ ਆਉਣ ਵਾਲਾ ਛੇਤੀ ਜਿਹੜਾ ਉਹ ਸਾਡੀ ਪਾਰਟੀ ਜਿਹੜੀ ਉਹ ਆਪਣਾ ਚੋਣ ਮੈਨੀਫੈਸਟੋ ਜਿਹੜਾ ਉਹ ਜਾਰੀ ਪੂਰੇ ਕਰੂਗੀ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਆ, ਆਪਣੇ ਐਮਪੀ ਬਣਦੇ ਆ ਤੇ ਅਸੀਂ ਤੁਹਾਡੇ ਲਈ ਕੀ ਵੱਖਰਾ ਕਰਾਂਗੇ।
ਲਾਲਪੁਰਾ ਸਾਹਿਬ, ਪਿੰਡ ਵਾਸੀਆਂ ਨੇ ਵੱਖੋ ਵੱਖ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਦੱਸੀਆਂ ਨੇ, ਕਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਉਹ ਹੱਲ ਕੀਤੀਆਂ ਜਾਣਗੀਆਂ?
ਦੇਖੋ, ਕੁਝ ਚੀਜ਼ਾਂ ਤੇ ਹੁੰਦੀਆਂ ਜਿਹੜੀਆਂ ਕੋਈ ਟਰਾਂਸਫਾਰਮ ਦਾ ਕਹਿ ਤਾ, ਇਹ ਤਾਂ ਛੋਟੀਆਂ, ਇਹ ਤਾਂ ਮਿੰਟੋ ਮਿੰਟ ਹੀ ਹੱਲ ਹੋ ਜਾਂਦੀਆਂ ਨੇ। ਜਿੱਦਾਂ ਕੋਈ ਰੂਟ ਨੂੰ ਲੈ ਕੇ, ਬੱਸ ਦੇ ਰੂਟ ਨੂੰ ਲੈ ਕੇ, ਉਹ ਤਾਂ ਸਰਕਾਰ ਜਦੋਂ ਕਿਤੇ ਮਿੰਨੀਆਂ ਬੱਸਾਂ ਚਲਾਉਂਦੀ ਆ, ਮੰਨ ਲਓ ਸਾਰੇ ਪੰਜਾਬ 'ਚ, ਤਾਂ ਉਦੋਂ ਜਿਹੜੇ ਨਵੇਂ ਰੂਟ ਜਿਹੜੇ ਉਹ ਪੈਣਗੇ। ਬਾਕੀ ਜਿਹੜੀਆਂ ਕੋਈ ਛੋਟੀਆਂ ਨੇ, ਕਿਸੇ ਦੇ ਕੋਠੇ ਆ ਜਾਂ ਇਹੋ ਜਿਹੇ ਮਸਲੇ ਆ, ਉਹ ਜਦੋਂ ਹੁਣ ਅੱਗੇ ਲਿਸਟਾਂ ਪੰਜ ਪੰਜ ਕੋਠੇ ਹੀ ਪਿੰਡਾਂ 'ਚੋਂ ਭੇਜੇ ਵੀ ਆ, ਤੇ ਫਿਰ ਵੀ ਜਦੋਂ ਹੁਣ ਕਿਤੇ ਪਿੱਛੋਂ ਸਾਨੂੰ ਆਉਂਦਾ ਕਿ ਹਾਂ ਵੀ ਇੰਨੇ ਇੰਨੇ ਪਿੰਡਾਂ ਦੇ ਕੋਠੇ ਜਿਹੜੇ ਆ ਉਹ ਜਾਣ, ਤੇ ਉਹ ਸਰਕਾਰੀ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਕਵਾਂਗੇ ਵੀ ਹਰੇਕ ਪਿੰਡ ਦੇ ਵਿੱਚੋਂ ਜਿਹੜਾ ਕੋਈ ਗਰੀਬ ਆ ਉਹਦੇ ਕੋਠੇ ਭੇਜੇ ਜਾਣ।
ਜਿਹੜੇ ਬਿਜਲੀ ਮਹਿਕਮੇ ਦੇ ਅਫਸਰ ਤਾਨਾਸ਼ਾਹੀ ਦੇ ਨਾਲ ਜਵਾਬ ਦੇ ਰਹੇ ਆ ਕਿ ਸਾਡੀ ਬਦਲੀ ਕਰਵਾ ਦਿਓ, ਪਰ ਇਹ ਕੰਮ ਨਹੀਂ ਕਰੇ, ਉਹਨਾਂ ਉੱਪਰ ਕੀ ਕਾਰਵਾਈ ਹੈ?
ਕੋਈ ਨਹੀਂ, ਸੁਧਰ ਜਾਣਗੇ ਹੌਲੀ ਹੌਲੀ। ਉਹ ਵਿਗੜੇ ਬੜੇ ਚਿਰ ਦੇ ਆ, 70-75 ਸਾਲਾਂ ਦੇ ਆ, ਵੀ ਆਪਣੇ ਭਰਾ ਵਾ, ਕੋਈ ਗੱਲ ਨਹੀਂ, ਹੌਲੀ ਹੌਲੀ ਉਹਨਾਂ ਨੂੰ ਪਤਾ ਵੀ ਕੰਮ ਕਰਨਾ ਹੀ ਪੈਣਾ ਹੁਣ, ਤੇ ਸੁਧਰ ਜਾਣਾ ਉਹਨਾਂ ਨੇ। ਕਿਸੇ ਵੇਲੇ ਕੋਈ ਕਿਸੇ ਦੇ ਘਰੋਂ ਹੀ ਲੜ ਕੇ ਆਇਆ ਹੁੰਦਾ ਤੇ ਉਹ ਅਗਲਾ ਉੱਧਰੋਂ ਕਹਿ ਦਿੰਦਾ ਵੀ ਮੇਰਾ ਟਰਾਂਸਫਾਰਮ ਸਿੱਧਾ ਕਰੋ, ਆਂਹਦਾ ਮੈਂ ਨਹੀਂ ਕਰਨਾ ਬਿਜਲੀ। ਤੇ ਉਹ ਇਹੋ ਜਿਹੀ ਗੱਲ ਹੁੰਦੀ, ਕੋਈ ਗੱਲ ਨਹੀਂ, ਵੇਲੇ ਘੜੀ 'ਚ ਕਿਸੇ ਵੇਲੇ ਮੂੰਹੋਂ ਗੱਲ ਜਿਹੜੀ ਉਹ ਗਲਤ ਨਿਕਲ ਜਾਂਦੀ ਆ, ਪਰ ਜੇ ਇਹਨਾਂ ਮੇਰੇ ਧਿਆਨ 'ਚ ਲਿਆਂਦਾ ਵੀ ਆ, ਫਿਰ ਵੀ ਉਹਦੇ ਨਾਲ ਇੱਕ ਵਾਰ ਗੱਲ ਕਰਾਂਗੇ ਕਿ ਉਹਨੂੰ ਕੀ, ਜੇ ਹੋ ਸਕਦਾ ਉਹਦੀ ਵੀ ਕੋਈ ਮੁਸ਼ਕਲ ਹੋਵੇ, ਸੋ ਉਹਨੂੰ ਆਪਾਂ ਜ਼ਰੂਰ ਜਾਂਚਾਂਗੇ।
ਠੀਕ ਹੈ।